ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਸੁਖਪਾਲ ਸਿੰਘ ਚੀਮਾ ਜੀ, ਗੁਰਦੁਆਰਾ ਸਿੰਘ ਸਭਾ ਬਘਾਣਾ ਦਾ ਪ੍ਰਧਾਨ ਹਾਂ ਜੀ ਮੈਂ।
ਅੱਛਾ, ਇੱਕ ਕਬਜ਼ੇ ਦਾ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਕੀ ਮਸਲਾ ਹੈ?
ਇਹ ਜਿਹੜਾ ਕਬਜ਼ਾ ਪਿੰਡ ਦੀ ਪੰਚਾਇਤ ਲਾ ਰਹੀ ਸਾਡੇ ਤੇ, ਨਜਾਇਜ਼ ਲਾ ਰਹੀ ਜੀ। ਸਾਡੇ ਕੋਲ ਸਾਰੇ ਕਾਗਜ਼ ਮੌਜੂਦ ਆ, ਸਾਡੇ ਕੋਲ ਫਰਦ ਗੁਰਦੁਆਰਾ ਸਿੰਘ ਸਭਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਮੌਜੂਦ ਆ। ਜਿਹੜੀ ਸਾਡੀ ਪੱਕੀ ਜਗ੍ਹਾ ਸੀ ਪਹਿਲਾਂ, ਉਹ ਨੰਬਰ ਖਸਰਾ ਨੰਬਰ 145/1 ਚ ਸਕੂਲ ਦੇ ਵਿੱਚ ਆਉਂਦੀ ਜੀ। ਉਹ ਤੋਂ ਬਾਅਦ ਪੰਚਾਇਤ ਨੇ ਲਿਖ ਕੇ ਦਿੱਤਾ ਹੋਇਆ ਵੀ ਇੱਕ ਦਾ ਤਬਾਦਲਾ ਕਰਕੇ ਸਾਨੂੰ ਦੂਜੇ ਦਿੱਤੇ ਜਾਵੇ। ਫਿਰ ਇਹਦਾ ਕੋਰਟ ਦੇ ਵਿੱਚ ਵੀ ਗਿਆ ਜੀ ਫੈਸਲਾ, ਕੋਰਟ ਦੇ ਵਿੱਚੋਂ ਵੀ ਸਾਡੇ ਹੱਕ 'ਚ ਹੋਇਆ। ਫਿਰ ਪੰਚਾਇਤ ਨੇ ਲਿਖ ਕੇ ਦਿੱਤਾ, ਇਹਦੇ ਉੱਤੇ ਸਫੈਦੇ ਲਾਏ ਸੀ, ਸਫੈਦੇ ਵੱਢ ਕੇ ਅਸੀਂ ਕਮੇਟੀ ਨੂੰ ਇਹ ਥਾਂ ਦਿੱਤਾ ਜਾਊਗਾ। ਉਸ ਤੋਂ ਬਾਅਦ ਕਮੇਟੀ ਆਪਣੀ ਚਾਰ ਦੀਵਾਰੀ ਕਰ ਸਕਦੀ ਹੈ ਜੀ। ਉਸ ਤੋਂ ਬਾਅਦ ਅਸੀਂ ਸਾਡੇ ਕੋਲੇ ਬਹੁਤ ਚਿਰ ਇੱਦਾਂ ਰਿਹਾ, ਸਾਡੇ ਕੀਰਤਨ ਦਰਬਾਰ ਵੀ ਹੋਏ, ਹਰ ਸਾਲ ਗੁਰੂ ਨਾਨਕ ਗੁਰੂ ਦੇ ਗੁਰਪੁਰਬ ਦੇ ਪ੍ਰੋਗਰਾਮਾਂ ਤੇ ਉੱਥੇ ਸਾਡੀ ਸਟੇਜ ਲੱਗਦੀ ਹੈ ਜੀ। ਕੁਛ 2-4 ਸਾਲਾਂ ਤੋਂ ਹੁਣ ਸਟੇਜ ਬੰਦ ਹੋ ਗਈ। ਸਟੇਜਾਂ 6 ਵਧਣ ਕਰਕੇ ਸਾਡੇ ਕੋਲ ਟਾਈਮ ਦੀ ਘਾਟ ਕਰਕੇ ਉਹ ਸਟੇਜ ਬੰਦ ਕਰ ਦਿੱਤੀ ਗਈ। ਫਿਰ ਉੱਥੇ ਕੂੜਾ ਕਰਕਟ ਸਿੱਟਦੇ ਤੇ ਗੰਦ ਪੈਣ ਲੱਗ ਪਿਆ ਜੀ। ਫਿਰ ਉਹਦੀ ਵਜ੍ਹਾ ਨਾਲ ਅਸੀਂ ਹੁਣ ਸਾਡੇ ਕੋਲ ਕੁਛ ਪੈਸੇ ਆਏ ਸੀ, ਕਮੇਟੀ ਦੇ ਕੋਲ ਮੌਜੂਦ ਸੀ ਗੁਰੂ ਘਰ ਦੇ। ਅਸੀਂ ਫਿਰ ਸਾਰਿਆਂ ਨੇ ਸਲਾਹ ਬਣਾ ਕੇ ਉਹਦੇ ਤੇ ਕੀਤਾ ਵੀ ਇਹ 'ਤੇ ਚਾਰ ਦੀਵਾਰੀ ਕੀਤੀ ਜਾਵੇ। ਅਸੀਂ ਉਹ ਜਗ੍ਹਾ ਤੇ ਹੁਣ ਚਾਰ ਦੀਵਾਰੀ ਕਰਕੇ ਆਪਣੇ ਗੇਟ ਲਾਇਆ ਗਿਆ, ਲੋਕ ਲਾਇਆ ਗਿਆ। ਪੰਚਾਇਤ ਸਾਡੇ ਤੇ ਨਜਾਇਜ਼ ਧੱਕਾ ਕਰ ਰਹੀ ਆ ਵੀ ਇਹਨਾਂ ਨੇ ਪੰਚਾਇਤ ਦੀ ਜਗ੍ਹਾ ਤੇ ਕਬਜ਼ਾ ਕੀਤਾ ਜੀ, ਜੋ ਕਿ ਸਰਾਸਰ ਇਹ ਗਲਤ ਆ। ਸਾਡੇ ਕੋਲ ਸਾਰੇ ਪੇਪਰ ਮੌਜੂਦ ਆ, ਅਸੀਂ ਵੀਡੀਓ ਦਫ਼ਤਰ ਵੀ ਦਿੱਤੇ ਹੋਏ ਆ, ਫਿਰ ਵੀ ਵਾਰ-ਵਾਰ ਪਿੰਡ 'ਚ ਗਲਤ ਪ੍ਰਚਾਰ ਕਰ ਰਹੇ ਆ ਸਾਡੇ ਖਿਲਾਫ ਕਿ ਇਹ ਗੁਰਦੁਆਰੇ ਦੀ ਕਮੇਟੀ ਨੂੰ ਸਾਨੂੰ ਗਲਤ ਗਾਲਾਂ ਵੀ ਕੱਢੀਆਂ ਜਾ ਰਹੀਆਂ ਔਰ ਕਹਿ ਰਹੇ ਇਹ ਧੱਕਾ ਕਰਦੇ, ਜਦ ਕਿ ਇਹਨਾਂ ਕੋਲ ਕੋਈ ਵੀ ਪੇਪਰ ਮੌਜੂਦ ਨਹੀਂ। ਜੇ ਪੇਪਰ ਮੌਜੂਦ ਆ ਇਹਨਾਂ ਕੋਲ ਤੇ ਇਹ ਸਾਨੂੰ ਦੱਸਣ, ਲਿਆਉਣ ਤੇ ਸਾਡੇ ਪੇਪਰ ਦੇਖਣ, ਜੋ ਵੀ ਚੀਜ਼ ਸਹੀ ਆ ਉਹਦੇ ਤੇ ਫੈਸਲਾ ਕੀਤਾ ਜਾਵੇ।
ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਪੇਪਰ ਸਾਡੇ ਦੇਖ ਕੇ ਉਹਨਾਂ ਨੂੰ ਬਿਲਕੁਲ ਸਹੀ ਕੌਣ ਆ, ਗਲਤ ਕੌਣ ਆ, ਉਹਦੇ ਤੇ ਬਿਲਕੁਲ ਪੂਰਾ ਪ੍ਰਚਾਰ ਕਰਕੇ ਸਾਨੂੰ ਉਹਦੀ ਦਿੱਤੀ ਜਾਣ, ਸਾਨੂੰ ਕਿ ਪਿੰਡ 'ਚ ਕਿਹਾ ਜਾਵੇ ਵੀ ਇਹ ਪੇਪਰ ਜੇ ਸਾਡੇ ਕੋਲ ਸਹੀ ਮੌਜੂਦ ਆ ਵੀ ਕਹਿਣ ਵੀ ਕਮੇਟੀ ਇਹ ਸਹੀ ਆ ਜੀ।
ਪਿੰਡ ਮੇਰਾ ਜੀ, ਮੈਂ ਗੁਰਪ੍ਰੀਤ ਸਿੰਘ, ਪਿੰਡ ਬਘਾਣਾ ਜੀ, ਸਾਬਕਾ ਸਰਪੰਚ, ਮੇਰੇ ਘਰ ਦੇ ਸਰਪੰਚ ਨੇ 2008 'ਚ। ਇਹ ਜੀ ਆ ਜਿਹੜੀ ਜਗ੍ਹਾ ਸਾਡੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ। ਇਹ ਜਦੋਂ ਦੇ ਸਾਡੇ ਬਜ਼ੁਰਗ ਆਏ ਨਾ 1947 ਵਿੱਚ, ਉਦੋਂ ਦੀ ਜਗ੍ਹਾ ਸਾਡੇ ਗੁਰਦੁਆਰੇ ਨਾਂ ਹੈ ਜਗ੍ਹਾ। ਜਿਹੜੀ ਸਾਡੀ ਜਗ੍ਹਾ ਸੀ ਉਹਦੇ ਵਿੱਚ ਸਕੂਲ ਬਣ ਗਿਆ ਸੀ।
ਸਕੂਲ ਬਣ ਗਿਆ ਸੀ, ਠੀਕ।
ਹਾਂਜੀ, ਉਹ ਪਤਾ ਨੀ 3 ਕਨਾਲਾਂ ਕਿੰਨੀ ਜਗ੍ਹਾ ਸੀਗੀ, 4 ਕਨਾਲਾਂ 2 ਮਰਲੇ ਜਗ੍ਹਾ ਸੀ ਉਹ, ਉਹਦੇ ਵਿੱਚ ਸਕੂਲ ਬਣ ਗਿਆ।
ਠੀਕ ਹੈ।
ਸਕੂਲ ਬਣਨ ਤੋਂ ਬਾਅਦ ਜਿਹੜੀ ਸਾਡੀ ਗੁਰਦੁਆਰੇ ਜਗ੍ਹਾ ਸੀ ਉੱਥੇ ਸਕੂਲ ਬਣ ਗਿਆ, ਸਕੂਲ ਵਾਲੀ ਜਗ੍ਹਾ ਇੱਧਰ ਆ ਗਈ।
ਓਕੇ, ਠੀਕ ਹੈ।
ਉਹਦੇ ਵਿੱਚ ਫਿਰ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀ ਨਾ, ਉਹਨਾਂ ਨੇ ਮਤਾ ਪਾਇਆ ਸੀ ਤੇ ਇਹਦੇ ਵਿੱਚ ਸੀ ਸਫੈਦੇ ਪਹਿਲਾਂ।
ਠੀਕ ਹੈ।
ਵੀ ਸਫੈਦੇ ਜਿਹੜੀ ਹੈ ਉਹ ਪੰਚਾਇਤ ਪੱਟੂਗੀ, ਸਫੈਦੇ ਪੱਟਣ ਤੋਂ ਬਾਅਦ ਜਿਹੜੀ ਜਗ੍ਹਾ ਗੁਰਦੁਆਰੇ ਨੂੰ ਦਿੱਤੀ ਜਾਊਗੀ। ਗੁਰਦੁਆਰੇ ਦੀ ਜਿਹੜੀ ਕਮੇਟੀ ਹੈ ਚਾਰ ਦੀਵਾਰੀ ਕਰ ਸਕਦੀ ਹੈ।
ਅੱਛਾ।
ਉਹਦੇ ਵਿੱਚ ਫਿਰ ਇਹਨਾਂ ਨੇ ਸਾਡੇ ਬੰਦਿਆਂ ਨੇ, ਗੁਰਦੁਆਰੇ ਕਮੇਟੀ ਨੇ ਇਹ ਮਤਲਬ ਕਿ ਸਾਫ਼ ਕਰਕੇ ਤੇ ਚਾਰਦੀਵਾਰੀ ਵੀ ਕੀਤੀ, ਫੇਰ ਆਪਣਾ ਗੁਰੂ ਮਹਾਰਾਜ ਦਾ ਲੰਗਰ ਲਾਏ ਇੱਥੇ 5-6 ਸਾਲ ਲਾਏ। ਹੁਣ ਸਾਡੇ ਬੱਚਿਆਂ ਨੇ ਜਿੱਦਾਂ ਨਾ ਉੱਥੇ ਮਹੱਲੇ ਵਾਲਿਆਂ ਨੇ ਸਟੇਜ ਲਾਉਣੀ ਸ਼ੁਰੂ ਕਰਤੀ, ਇੱਥੇ ਬੰਦ ਹੋ ਗਿਆ ਸਾਡਾ ਕੰਮ।
ਅੱਛਾ।
ਇਹਨਾਂ ਕੀਤੀ ਨੇ ਇੱਥੇ ਲੋਕੀ ਕੂੜਾ ਸੁੱਟਣ ਲੱਗ ਪਏ, ਗੰਦ ਪਾਉਣ ਲੱਗ ਪਏ, ਟੱਟੀਆਂ ਲੱਗ ਪਏ, ਲੋਕੀ ਕਰਨ, ਡੰਗਰ ਬੰਨ੍ਹਣ ਲੱਗ ਪਏ, ਵਿੱਚ ਰੇਤਾ ਵੀ ਸਿੱਟੀ ਆ, ਜਦ ਕਬਜ਼ਾ ਲੱਗ ਪਿਆ ਹੁਣ ਜੀ। ਤੇ ਇਹਦੇ ਵਿੱਚੋਂ ਦੇਖੋ ਜੀ, ਚੜ੍ਹਦਾ ਲਹਿੰਦਾ ਪਾਸਾ ਗੁਰੂ ਰਵਿਦਾਸ ਗੁਰਦੁਆਰਾ, ਇਹਨੂੰ 18 ਮਰਲੇ ਦਿੱਤੇ ਪੰਚਾਇਤ ਨੇ।
ਠੀਕ ਹੈ।
ਠੀਕ ਹੈ ਜੀ। ਚੜ੍ਹਦੇ ਪਾਸੇ ਮੈਂ ਡਾਕਟਰ ਅੰਬੇਦਕਰ ਭਵਨ ਨੂੰ ਆਪ ਲਿਖ ਕੇ ਦਿੱਤੀ ਪੰਚਾਇਤ ਦੀ ਜਗ੍ਹਾ, ਉੱਥੇ ਡਾਕਟਰ ਅੰਬੇਦਕਰ ਭਵਨ ਬਣਵਾਉਣਾ, ਗੁਰਦੁਆਰਾ ਵੱਖਰਾ, ਜੰਜਘਰ ਵੱਖਰਾ। ਦੋ ਜੰਜਘਰ ਆਪ ਧਰਮਿਆਂ ਦੇ ਇੱਧਰ ਹੈ ਜੀ।
ਠੀਕ।
ਹੈ ਜੀ। ਜਿਹੜੀ ਸਾਡੀ ਗੁਰਦੁਆਰੇ ਦੀ ਜਗ੍ਹਾ ਸਾਨੂੰ ਨਹੀਂ ਮਿਲਣ ਦਿੰਦਾ ਸਰਪੰਚ, ਸਾਡੇ ਤੇ ਉਲਟ ਇਲਜ਼ਾਮ ਲਾ ਰਿਹਾ। ਲਿਖਤੀ ਪ੍ਰੂਫ ਦਿੱਤੇ ਉਹਨੇ।
ਅੱਛਾ।
ਲਿਖਤੀ ਅਤੇ BDO ਸਾਹਿਬ ਨੇ ਸਾਡੇ ਸਾਹਮਣੇ ਕੱਢੇ ਨੇ। ਅਸੀਂ ਜਾ ਕੇ ਉੱਥੇ ਆਪਣਾ ਪ੍ਰੂਫ ਦੇ ਪੇਸ਼ ਕਰਕੇ ਆਏ। ਠੀਕ ਹੈ ਜੀ। ਸਾਡੀ ਜਿਹੜੀ ਜੱਦੀ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਉਹ ਨਹੀਂ ਮਿਲਦੀ ਪਈ। ਇਹ ਜਿਹੜੀ ਸਾਡੀ ਗੁਰਦੁਆਰੇ ਦੀ ਜਗ੍ਹਾ ਨਾ, ਇਹ ਸਾਡੀ ਜੱਦੀ ਜਗ੍ਹਾ ਜੀ।
ਜੱਦੀ ਜਗ੍ਹਾ ਹੈ।
ਸਾਡੇ ਤੇ ਬਹੁਤ ਗਲਤ ਇਲਜ਼ਾਮ ਲਾਇਆ ਜਾ ਰਿਹਾ। ਕੀਤਾ ਪੰਚਾਇਤ ਦੀ ਪੈਲੀ ਤੇ। ਇਹ ਸਾਡੀ ਗੁਰਦੁਆਰੇ ਦੀ ਜੱਦੀ ਜਗ੍ਹਾ ਜੀ।
ਜਦ ਕਾਗਜ਼ ਤੁਹਾਡੇ ਕੋਲ ਹੈਗੇ ਆ?
ਕਾਗਜ਼ ਸਾਡੇ ਕੋਲ ਪੂਰੇ ਆ ਜੀ।
ਪੂਰੇ ਕਾਗਜ਼ ਹੈਗੇ ਆ। ਠੀਕ ਹੈ ਜੀ। ਤੁਹਾਡੀ ਕੀ ਪ੍ਰਸ਼ਾਸਨ ਤੋਂ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਹੈ ਜੀ, ਇੱਦਾਂ ਦਾ ਸਰਪੰਚ ਬਣਾਇਆ ਪਿੰਡ ਦਾ, ਇਹ 'ਤੇ ਰੋਕਥਾਮ ਲਾਈ ਜਾਵੇ, ਇਹਨੂੰ ਸਸਪੈਂਡ ਕੀਤਾ ਜਾਵੇ।
ਠੀਕ ਹੈ ਜੀ।
ਬਲਵਿੰਦਰ ਸਿੰਘ, ਪਿੰਡ ਬਘਾਣਾ। ਸਾਡੇ ਕੋਲ ਜੋ 1947 ਤੋਂ ਬਾਅਦ ਸਾਡੇ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ 4 ਕਨਾਲ 2 ਮਰਲੇ ਜ਼ਮੀਨ ਜੋ ਸੀ, ਉਹ ਸਕੂਲ, ਉਹਦੀ ਜਗ੍ਹਾ ਤੇ ਪੰਚਾਇਤ ਨੇ ਸਕੂਲ ਬਣਾ ਦਿੱਤਾ। ਉਹਦੇ ਵਾਸਤੇ ਪ੍ਰਬੰਧਕ ਕਮੇਟੀ ਨੇ ਫਗਵਾੜਾ ਵਿੱਚ ਕੇਸ ਕੀਤਾ, ਜਿਹਦੇ ਬਦਲੇ ਪੰਚਾਇਤ ਨੇ 4 ਕਨਾਲ 2 ਮਰਲੇ ਦੀ ਬਜਾਏ 145/2 ਖਸਰਾ ਨੰਬਰ ਵਿੱਚੋਂ 2 ਕਨਾਲ 3 ਮਰਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਤੇ ਨਾਲ ਲਿਖ ਕੇ ਦਿੱਤਾ ਕਿ ਇਹਦੇ ਵਿੱਚ ਸਫੈਦੇ ਵੱਢਣ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਚਾਰ ਦੀਵਾਰੀ ਕਰ ਸਕਦੀ ਹੈ। ਉਹਦੇ ਵਾਸਤੇ ਸਾਡੇ ਕੋਲ 1995, 96 ਤੇ ਹੁਣ 2024 ਦੀ ਸਾਡੇ ਕੋਲ ਫਰਦਾਂ ਮੌਜੂਦ ਨੇ, ਜੋ ਕਿ ਅਸੀਂ ਸੰਮਣ ਆਏ ਸੀ, ਸਾਨੂੰ BDO ਦਫ਼ਤਰ ਚੋਂ ਸੰਮਣ ਆਏ ਆ। ਉਸ ਆਧਾਰ ਤੇ ਅਸੀਂ BDO ਦਫ਼ਤਰ ਜਾ ਕੇ ਉਹ ਕਾਗਜ਼ ਜਮ੍ਹਾਂ ਕਰਾਏ ਆ, ਜਿਹੜੇ ਬਿਲਕੁਲ ਜਾਇਜ਼ ਨੇ, ਉਹ ਤੁਸੀਂ ਵੀ ਵੇਖ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਜਿਹੜੇ ਇਲਜ਼ਾਮ ਲਾਏ ਜਾ ਰਹੇ ਉੱਤੇ ਕੀ
ਉਹ ਬਿਲਕੁਲ ਝੂਠੇ ਲਾਏ ਜਾ ਰਹੇ ਆ। ਉਹਦੇ ਵਾਸਤੇ ਸਰਪੰਚ ਨੂੰ ਜਾਂ ਉਹਦੇ ਨਾਲ ਜਿਹੜੇ ਵੀ ਇਲਜ਼ਾਮ ਲਾਉਣ ਵਾਲੇ ਆ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਨਹੀਂ ਤੇ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਮਾਨਹਾਨੀ ਦਾ ਕੇਸ ਹਾਈ ਕੋਰਟ ਦੇ ਵਿੱਚ ਕਰਾਂਗੇ। ਪ੍ਰਬੰਧਕ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ।